ਅੰਮ੍ਰਿਤਸਰ ਵਿੱਚ ਪਤੰਗਬਾਜ਼ੀ ਦਾ ਕਰੋੜਾਂ ਰੁਪਏ ਦਾ ਕਾਰੋਬਾਰ ਹਰ ਸਾਲ ਹੁੰਦਾ ਹੈ, ਕਿਉਂਕਿ ਬਹੁਤ ਵੱਡੀ ਗਿਣਤੀ ਵਿੱਚ ਪਤੰਗਬਾਜ਼ ਨੇ ਜਿਹੜੇ ਕਿ ਇਸ ਪਤੰਗ ਦਾ ਸ਼ੌਂਕ ਰੱਖਦੇ ਨੇ ਤੇ ਲੋਹੜੀ ਦੇ ਨਜ਼ਦੀਕ ਆਉਂਦਿਆਂ ਹੀ ਪਤੰਗਬਾਜ਼ੀ ਦੇ ਸ਼ੌਕੀਨ ਜਿਹੜੇ ਨੌਜਵਾਨ ਨੇ, ਲੋਕ ਨੇ, ਉਹ ਜਿਹੜੇ ਨੇ ਕੋਠਿਆਂ ਉੱਤੇ ਵਿਖਾਈ ਦਿੰਦੇ ਨੇ। ਪਰ ਫਿਲਹਾਲ ਦੀ ਗੱਲ ਕਰ ਲਈਏ ਤਾਂ ਮੌਸਮ ਸਿਤਮ ਢਾਹ ਰਿਹਾ ਹੈ ਤੇ ਪਿਛਲੇ ਇੱਕ ਹਫ਼ਤੇ ਤੋਂ ਸੂਰਜ ਦੇਵਤਾ ਦੇ ਦਰਸ਼ਨ ਵੀ ਨਹੀਂ ਹੋਏ, ਤੇ ਜਿਸ ਕਰਕੇ ਮਾਯੂਸੀ ਹੈ ਕਿਤੇ ਨਾ ਕਿਤੇ ਜਿਹੜੇ ਕਿ ਪਤੰਗ ਸਾਜ਼ ਨੇ, ਪਤੰਗਾਂ ਬਣਾਉਂਦੇ ਨੇ ਜਾਂ ਦੁਕਾਨਦਾਰ ਨੇ, ਉਹਨਾਂ ਦੇ ਚਿਹਰਿਆਂ 'ਤੇ ਮਾਯੂਸੀ ਹੈ, ਕਿਉਂਕਿ ਲੋਹੜੀ ਵਾਸਤੇ ਤਿਆਰੀਆਂ ਪਹਿਲਾਂ ਹੀ ਸ਼ੁਰੂ ਹੋ ਜਾਂਦੀਆਂ ਨੇ ਤੇ ਬਹੁਤ ਸਾਰੀਆਂ ਡਿਜ਼ਾਈਨਰ ਪਤੰਗਾਂ ਵੀ ਜਿਹੜੀਆਂ ਕਿ ਤਿਆਰ ਕੀਤੀ ਜਾਂਦੀਆਂ ਨੇ। ਤੁਸੀਂ ਮੇਰੇ ਇਹ ਸਾਹਮਣੇ ਸਕਰੀਨ 'ਚ ਦੇਖ ਸਕਦੇ ਹੋ, ਬਹੁਤ ਹੀ ਵੱਡਾ ਜਿਹੜਾ ਕਿ ਇਹ ਗੁੱਡਾ ਤਿਆਰ ਕੀਤਾ ਗਿਆ ਹੈ। ਕਰੀਬ ਕਰੀਬ ਇਸ ਦੀ ਕੀਮਤ ਜਿਹੜੀ ਦੱਸੀ ਜਾ ਰਹੀ ਹੈ ਤਿੰਨ ਹਜ਼ਾਰ ਰੁਪਏ। ਆਰਡਰ 'ਤੇ ਤਿਆਰ ਕੀਤਾ ਗਿਆ। ਆਰਡਰ ਤਾਂ ਦਿੱਤੇ ਜਾ ਰਹੇ ਨੇ ਲੋਕਾਂ ਨੂੰ, ਪਰ ਮੌਸਮ ਜਿਹੜਾ ਕਿ ਉਸ ਦਾ ਮਿਜ਼ਾਜ ਜਿਹੜਾ ਕਿ ਵਧੀਆ ਵਿਖਾਈ ਨਹੀਂ ਦੇ ਰਿਹਾ, ਜਿਸ ਕਰਕੇ ਦੁਕਾਨਦਾਰ ਵੀ ਮਾਯੂਸ ਨੇ, ਕਿਉਂਕਿ ਪਤੰਗਬਾਜ਼ ਦੇ ਸ਼ੌਕੀਨ ਲੋਕ ਜਿਹੜੇ ਨੇ ਉਹ ਜ਼ਿਆਦਾ ਖਰੀਦਦਾਰੀ ਨਹੀਂ ਕਰ ਪਾ ਰਹੇ, ਕਿਉਂਕਿ ਪਿਛਲੇ ਇੱਕ ਹਫ਼ਤੇ ਤੋਂ ਧੁੱਪ ਨਹੀਂ ਚੜ੍ਹੀ। ਭਾਜੀ, ਕੀ ਕੀ ਤਿਆਰੀ ਕੀਤੀ ਹੋਈ ਤੁਸੀਂ ਲੋਹੜੀ ਵਾਸਤੇ?
ਸਰ, ਲੋਹੜੀ ਦੀ ਪੂਰੀ ਤਿਆਰੀ ਹੈ, ਪਰ ਮੌਸਮ ਸਾਥ ਨਹੀਂ ਦੇ ਰਿਹਾ। ਮੌਸਮ ਖੁੱਲ੍ਹਦਾ ਨਹੀਂ ਪਿਆ। ਬਾਰਿਸ਼ ਪੈ ਜਾਵੇ ਅਤੇ ਥੋੜ੍ਹਾ ਜਿਹਾ ਮੌਸਮ ਖੁੱਲ੍ਹ ਜਾਵੇ, ਧੁੱਪ ਨਿਕਲੇ, ਹਵਾ ਚੱਲੇ ਅਤੇ ਲੋਕਾਂ ਨੂੰ ਲੋਕ ਲੋਕੀ ਸ਼ੋਪਿੰਗ ਕਰ ਰਹੇ ਨੇ, ਪਰ ਲੋਕੀ ਡਰੇ ਹੋਏ ਨੇ ਕਿ ਹਾਏ ਮੌਸਮ, ਲਾਸਟ ਚਾਰ ਲੋਹੜੀਆਂ ਹੋ ਗਈਆਂ ਜਿਹੜੀਆਂ ਖਰਾਬ ਗਈਆਂ ਨੇ। ਇੱਕ ਲੋਹੜੀ 'ਚ ਮੀਂਹ ਪੈ ਗਿਆ, ਤਿੰਨ ਲੋਹੜੀਆਂ 'ਚ ਧੁੱਪ ਨਹੀਂ ਨਿਕਲੀ, ਹਵਾ ਨਹੀਂ ਚੱਲੀ। ਲੋਹੜੀ ਡਰੇ ਲੋਕੀ ਡਰੇ ਹੋਏ ਨੇ, ਪਰ ਲੋਕਾਂ ਨੂੰ ਫਿਰ ਵੀ ਸ਼ੌਂਕ ਬਹੁਤ ਹੈ, ਸ਼ੋਪਿੰਗ ਕਰ ਰਹੇ ਨੇ ਲੋਕੀ। ਸਾਡੇ ਕੋਲ ਬੜੇ ਬੜੇ ਤਰ੍ਹਾਂ ਦੀਆਂ ਡੋਰਾਂ ਨੇ, ਚਰਖੀਆਂ ਨੇ। ਜਿਹੜੀ ਚਾਈਨੀਜ਼ ਚੱਲ ਰਹੀ ਹੈ, ਅਜੇ ਵੀ ਪ੍ਰਸ਼ਾਸਨ ਵੱਲੋਂ ਬੈਨ ਕੀਤੀ ਗਈ ਹੈ, ਜਿਹੜੀ ਅਜੇ ਵੀ ਲੋਕਾਂ ਕੋਲ ਜਿਹੜੀ ਹੈਗੀ ਹੈ ਥੋੜ੍ਹੀ ਬਹੁਤ, ਉਹਨੂੰ ਵੀ ਕੱਟਣ ਵਾਸਤੇ ਸਾਡੇ ਕੋਲ ਸਪੈਸ਼ਲ ਡੋਰ ਹੈ, ਸੋਲਾਂ ਤਾਰ ਅਤੇ ਬਾਰਾਂ ਪਲੱਸ ਅਤੇ ਨੌ ਤਾਰ ਪੈਂਡਾ ਗੋਲਡ।
ਦਿਖਾਈ ਵੀ ਜਾਓ ਨਾਲ ਨਾਲ ਵੀ ਕਿਹੜੀ ਕਿਹੜੀ ਚੀਜ਼ ਦੀ ਤੁਸੀਂ ਗੱਲ ਕਰ ਰਹੇ ਹੋ, ਉਹ ਨਾਲ ਕੈਮਰੇ ਤੇ ਦਿਖਾਈ ਵੀ ਜਾਓ ਜੀ।
ਇਹ ਦੇਖੋ ਸਰ, ਇਹ ਹੈਗੀ ਜੇ ਸੋਲਾਂ ਤਾਰ। ਇਹ ਦੇਖੋ,
ਹੂੰ
ਇਹ ਸੋਲਾਂ ਤਾਰ ਡੋਰ ਹੈ। ਇਹ ਚਾਈਨਾ ਨੂੰ ਦੋ ਮਿੰਟ ਤੋਂ ਪਹਿਲੇ ਵੱਢੇਗੀ। ਇਹਦੇ ਨਾਲ ਤਿੰਨ ਤਾਵਾ ਗੁੱਡਾ, ਛੇ ਤਾਵਾ ਗੁੱਡਾ ਆਰਾਮ ਨਾਲ ਉੱਡੇਗਾ। ਉਹ ਡੇਢ ਤਾਵਾ ਤੋਂ ਲੈ ਕੇ ਤਿੰਨ ਤਾਵਾ, ਛੇ ਤਾਵਾ ਗੁੱਡਾ ਆਰਾਮ ਨਾਲ ਉੱਡੇਗਾ। ਜੇ ਚਾਈਨਾ ਨੂੰ ਨਹੀਂ ਕੱਟੇਗਾ ਤਾਂ ਸਾਡੀ ਇੰਨੀ ਸਪੈਸ਼ਲਿਸਟੀ ਹੈ ਕਿ ਚਰਖੀ ਦੇ ਕੇ ਤੁਹਾਨੂੰ ਪੈਸੇ ਵਾਪਸ ਕੀਤੇ ਜਾਣਗੇ।
ਇਹ ਹੈ ਕੋਟਨ ਦੀ।
ਬਿਲਕੁਲ ਕਾਟਨ ਡੋਰ ਹੈ ਜੀ, ਝਟਕੇ ਨਾਲ ਟੁੱਟ ਜਾਏਗੀ ਪਰ ਗੁੱਡੀ ਕੱਟੇਗੀ ਹੈ, ਹੰਡਰਡ ਪਰਸੈਂਟ ਸਪੈਸ਼ਲਿਸਟ। ਉਸ ਤੋਂ ਬਾਅਦ ਛੋਟੀ ਗੁੱਡੀ ਉਡਾਉਣ ਵਾਸਤੇ ਆਏਗੀ ਬਾਰਾਂ ਤਾਰ।
ਇਹ ਦੇਖੋ ਜੀ, ਇਹ ਬਾਰਾਂ ਤਾਰ ਡੋਰ ਹੈ।
ਹੂੰ
ਇਹ ਨਾਰਮਲ ਗੁੱਡੀ ਪੌਣੀ ਤਾ ਦੀ, ਡੇਢ ਤਾ ਦੀ ਇੱਥੇ ਉੱਡੇਗੀ। ਇਹ ਵੀ ਚਾਈਨਾ ਨੂੰ ਵੱਢੇਗੀ।
ਛੋਟੀ ਗੁੱਡੀ ਜਿਹਨੂੰ ਕਹਿੰਦੇ ਹਾਂ ਅਸੀਂ।
ਹਾਂ, ਛੋਟੀ ਗੁੱਡੀ ਉੱਡੇਗੀ ਇੱਥੇ।
ਹੂੰ
ਸੋਲਾਂ ਤਾਰ ਤੋਂ ਬਾਅਦ ਫਿਰ ਆਏਗੀ ਜੀ ਸਪੈਸ਼ਲ ਡੋਰ ਹੈ, ਜਿੱਤੇ ਛੇ ਤਾਵੇ, ਬਾਰਾਂ ਤਾਵੇ ਸਿੰਗਲ ਡੋਰ ਤੇ ਉੱਡਣਗੇ, ਹੋ ਗਈ ਬੱਤੀ ਤਾਰ।
ਹੂੰ
ਉਹ ਵੀ ਕਾਟਨ ਦਾ ਥ੍ਰੈਡ ਹੈ, ਉਹ ਟੁੱਟੇਗੀ, ਉਹ ਝਟਕੇ ਨਾਲ ਟੁੱਟ ਜੇਗੀ, ਪਰ ਸਿੰਗਲ ਡੋਰ ਦੇ ਉੱਤੇ ਚਾਈਨਾ ਨੂੰ ਵੀ ਵੱਢੇਗੀ ਉਹ।
ਹੂੰ
ਹਾਂਜੀ, ਔਰ ਪਤੰਗਾਂ ਦੇਖੋ, ਸੋਲਾਂ ਸੋਲਾਂ ਗਿੱਠੀਆਂ ਪਤੰਗਾਂ ਨੇ ਸਾਡੇ ਕੋਲ।
ਦਿਖਾ ਦਿਓ।
ਔਰ ਇਹ ਦੇਖੋ ਜੀ, ਇਹ ਸੋਲਾਂ ਗਿੱਠੀ ਪਤੰਗ ਹੈ। ਇਹ ਦੇਖੋ, ਮੇਰੇ ਫਾਦਰ ਸਾਹਿਬ ਨੇ ਬਣਾਈ ਹੈ ਖੁਦ ਹੈਂਡਮੇਡ, ਪੰਜਾਹ ਸਾਲ ਪੁਰਾਣੇ ਕਾਰੀਗਰ ਨੇ, ਮਨਮੋਹਨ ਸਿੰਘ। ਇਹ ਦੇਖੋ ਜੀ, ਸੋਲਾਂ।
ਕਿੰਨਾ ਕਿੰਨਾ ਕੁ ਸਮਾਂ ਲੱਗ ਜਾਂਦਾ ਔਰ ਕਿੰਨੀ ਕੁ ਮਿਹਨਤ ਲੱਗ ਜਾਂਦੀ ਹੈ, ਔਰ ਇਹਦੀ ਜੇ ਗੱਲ ਕਰ ਲਈਏ ਕਿੰਨੀ ਕੁ ਕੋਸਟ ਇਹਦੀ?
ਸਰ, ਇਹਦੀ ਕੋਸਟ ਪੰਦਰਾਂ ਸੌ ਰੁਪਏ ਦੀ ਹੈ। ਇਹਨੂੰ ਬਣਾਉਣ ਲੱਗਿਆ ਪੂਰਾ ਇੱਕ ਦਿਨ ਲੱਗ ਜਾਂਦਾ, ਬਹੁਤ ਮਿਹਨਤੀ ਕੰਮ ਹੈ।
ਹੂੰ
ਇੱਥੇ ਦੇਖੋ, ਇਹਦੇ ਤੀਲੇ ਛਿੰਨਣ ਲੱਗਿਆ ਹੀ ਸੱਤ ਅੱਠ ਘੰਟੇ ਲੱਗ ਜਾਂਦੇ ਨੇ। ਉਸ ਤੋਂ ਬਾਅਦ ਛੇ ਸੱਤ ਘੰਟੇ ਇਹਨੂੰ ਬਣ- ਬਣਨ ਲੱਗਿਆ ਲੱਗ ਜਾਂਦਾ।
ਹੂੰ
ਉਸ ਤੋਂ ਬਾਅਦ ਇਹ ਦੇਖੋ, ਚੌਵੀ ਤਾਵਾ ਗੁੱਡਾ ਤਿਆਰ ਕੀਤਾ ਹੈ, ਜੋ ਪੂਰੇ ਸ਼ਹਿਰ ਦੇ ਵਿੱਚ ਨਹੀਂ ਹੋਏਗਾ।
ਹੂੰ ਜੀ।
ਉਹ ਦੇਖੋ, ਚੌਵੀ ਤਾਵਾ ਗੁੱਡਾ ਹੈ, ਪੂਰੇ ਸ਼ਹਿਰ ਦੇ ਵਿੱਚ ਨਹੀਂ ਹੋਏਗਾ। ਜੇ ਕੋਈ ਸ਼ਹਿਰ 'ਚ ਚੌਵੀ ਤਾਵਾ ਗੁੱਡਾ ਦਿਖਾ ਦੇਗਾ ਤੇ ਗੁੱਡੇ ਨਾਲ ਗੁੱਡਾ ਫ੍ਰੀ।
ਕੀਮਤ ਕੀਮਤ ਕਿਹਦੀ?
ਸਰ, ਇਹ ਤਿੰਨ ਹਜ਼ਾਰ ਰੁਪਏ ਦਾ ਬਣਾਇਆ ਹੈ, ਆਰਡਰ ਤੇ ਗੁੱਡਾ ਵੀ ਤਿਆਰ ਕੀਤਾ ਗਿਆ ਹੈ।
ਹੂੰ ਇਹ ਉੱਡ ਸਕਦਾ ਹੈ ਡੋਰ ਨਾਲ?
ਹਾਂਜੀ, ਬਿਲਕੁਲ ਉੱਡੇਗਾ ਜੀ, ਬਿਲਕੁਲ ਉੱਡੇਗਾ। ਇਹਦੇ ਨਾਲ ਦੇ ਮੁੰਡੇ ਚਾਰ ਸਾਲ ਹੋ ਗਏ ਨੇ ਸਾਡੇ ਕੋਲ ਰੈਗੂਲਰ ਚੌਵੀ ਤਾਵਾ ਦਾ ਗੁੱਡਾ ਬਣਾ ਰਹੇ ਹੈ ਔਰ ਉਡਾਉਂਦੇ ਵੀ ਆ ਔਰ ਸਾਨੂੰ ਉਹਦੀ ਵੀਡੀਓ ਵੀ ਦਿਖਾਉਂਦੇ ਆ।
ਹੂੰ ਕਾਫੀ ਸਾਰੀ ਗੁੱਡੀ ਤੁਸੀਂ ਸਟਾਕ ਕੀਤੀ ਹੋਈ ਹੈ, ਪਹਿਲਾਂ ਹੀ ਬਣਾਉਣੀ ਸ਼ੁਰੂ ਕਰ ਦਿੰਦੇ ਹੋ ਲੋਹੜੀ ਨੂੰ ਲੈ ਕੇ?
ਸਾਰਾ ਸਾਲ ਕੰਮ ਚੱਲਦਾ ਰਹਿੰਦਾ। ਮੇਰੇ ਫਾਦਰ ਸਾਹਿਬ ਦੀ ਉਮਰ ਸੱਤਰ ਸਾਲ ਹੋ ਗਈ ਹੈ। ਉਹਨਾਂ ਨੂੰ ਬਾਰਾਂ ਸਾਲ ਦੇ ਸੀ ਜਦੋਂ ਉਹ ਪਤੰਗ ਬਣਾਉਣੀ ਸਟਾਰਟ ਕਰ ਦਿੱਤੀ ਸੀ ਔਰ ਸਾਰਾ ਸਾਲ ਉਹ ਸ਼ੌਂਕ ਨਾਲ ਕੰਮ ਕਰਦੇ ਨੇ, ਕੋਈ ਬਿਜ਼ਨਸ ਥਰੂ ਨਹੀਂ ਕਰਦੇ, ਬਿਲਕੁਲ ਸ਼ੌਂਕ ਨਾਲ, ਪ੍ਰੇਮ ਨਾਲ ਕੰਮ ਕਰਦੇ ਨੇ। ਇਹ ਦੇਖੋ, ਜਿਸ ਤਰ੍ਹਾਂ ਇਹ ਚੀਜ਼ਾਂ ਬਣਾਈਆਂ ਹੋਈਆਂ ਨੇ, ਸਾਰੇ ਸ਼ਹਿਰ 'ਚ ਨਹੀਂ ਮਿਲਣਗੀਆਂ ਦੇਖਣਗੀਆਂ। ਇਹ ਡਬਲ ਪੈਂਦੀ ਪਤੰਗ ਹੈ।
ਜੀ।
ਪਤੰਗ ਤੇ ਤੁਸੀਂ ਬੜੀ ਦੇਖੀ ਹੋਣੀ ਹੈ, ਪਰ ਇਹ ਦੇਖੋ, ਡਬਲ ਪੈਂਦੀ ਪਤੰਗ ਹੈ, ਦੋ ਪੈਂਦੀਆਂ ਬਣਾਈਆਂ ਇਹਨੂੰ। ਇਹ ਦੇਖੋ, ਇਹਦੇ ਵੇਖੋ, ਇਹ ਦੋ ਡਬਲ ਪੈਂਦੀ ਕੁੱਪ ਹੈ।
ਹੂੰ
ਇਹ ਦੇਖੋ, ਇਹ ਡਬਲ ਪੈਂਦੀ ਕੁੱਪ ਹੈ। ਕੋਈ ਪਤੰਗ ਹੈ, ਕੋਈ ਕੁੱਪ ਹੈ ਡਬਲ ਪੈਂਦੀ।
ਹੂੰ ਹੂੰ ਹੂੰ
ਕੋਈ ਸਵਾ ਚਾਰ ਗਿੱਠੀ ਪਾਕਿਸਤਾਨੀ ਡਿਜ਼ਾਈਨ ਨੇ। ਇਹ ਦੇਖੋ, ਕੋਈ ਪੰਜਾਂ ਗਿੱਠਾਂ ਦੀ ਹੈ, ਕੋਈ ਛੇਆਂ ਗਿੱਠਾਂ ਦੀ ਹੈ। ਇਹ ਦੇਖੋ, ਇਹ ਪੰਜਾਂ ਗਿੱਠਾਂ ਦੀਆਂ ਪਤੰਗਾਂ ਹੈ, ਉਹ ਛੇਆਂ ਗਿੱਠਾਂ ਦਾ ਕੁੱਪ ਹੈ। ਦੇਖੋ, ਇਹ ਅਲੱਗ-ਅਲੱਗ ਚੀਜ਼ਾਂ ਹੋਣਗੀਆਂ। ਇਹ ਦੇਖੋ, ਇਹ ਅੱਠ ਤੀਲੀ ਪਤੰਗ ਹੈ। ਇਹ ਦੇਖੋ, ਇਹ ਅੱਠ ਤੀਲੀ ਪਤੰਗ ਹੈ ਸਰ।
ਆਹ ਵਾਲੀ?
ਹਾਂਜੀ, ਇਹ ਦੇਖੋ, ਵਿੱਚੋਂ ਹੋਲ ਕੀਤਾ ਹੈ, ਬਟ ਅੱਠ ਤੀਲੀ ਪਤੰਗ ਹੈ। ਇਹ ਵੀ ਉੱਡੇਗੀ ਪ੍ਰੋਪਰ ਤਰੀਕੇ ਦੇ ਨਾਲ।
ਹੂੰ ਅੱਛਾ ਜੀ।
ਹਾਂਜੀ
ਫਿਰ ਇਹ ਡਿਜ਼ਾਈਨ ਫਿਰ ਆਪ ਹੀ ਤਿਆਰ ਕਰਦੇ ਨੇ ਤੁਸੀਂ?
ਸਰ, ਸੱਠ ਸਾਲ, ਪਚਵੰਜਾ ਸਾਲ ਹੋ ਗਏ ਮੇਰੇ ਫਾਦਰ ਨੂੰ ਇਹ ਕੰਮ ਕਰਦਿਆਂ।
ਹੂੰ
ਬੜੇ ਉਹਨਾਂ ਦੇ ਚੇਲੇ ਬਣੇ ਨੇ, ਬਹੁਤ ਮਤਲਬ ਕਿ ਕਾਰੀਗਰੀ ਦੀ ਚੀਜ਼ ਬਣਾਉਂਦੇ ਨੇ, ਪ੍ਰੇਮ ਨਾਲ ਕੰਮ ਕਰਦੇ ਨੇ, ਸਭ ਕੁਝ ਉਹ ਆਪ ਹੀ ਹੱਥ ਹੈਂਡਮੇਡ ਕਰਦੇ ਨੇ।
ਹਰ ਕਿਸੇ ਦੇ ਵੱਸ ਦੀ ਗੱਲ ਹੈਗੀ ਹੈ ਪਤੰਗਾਂ ਤਿਆਰ ਕਰਨਾ?
ਨਹੀਂ ਜੀ ਨਹੀਂ, ਹਰ ਕਿਸੇ ਦੀ ਵੱਸ ਦੀ ਗੱਲ ਨਹੀਂ। ਪਤੰਗ ਤੇ ਬਹੁਤ ਬਣਾਉਂਦੇ ਨੇ, ਪਰ ਜਿਹੜੇ ਵਧੀਆ ਪਤੰਗ ਬਣਾਉਣ ਵਾਲੇ ਆ ਸ਼ਹਿਰ ਦੇ ਵਿੱਚ, ਉਹ ਚਾਰ ਪੰਜ ਹੀ ਨਹੀਂ ਹੈਗੇ ਆ ਜਿਨ੍ਹਾਂ ਦੀ ਪਤੰਗ ਗਰਾਊਂਡ ਦੇ ਵਿੱਚ ਉੱਡਦੀ ਹੈ, ਜਿਹੜੀ ਗਰਾਊਂਡ 'ਚ ਸਵੇਰੇ ਸ਼ਾਮ ਪੇਚੇ ਹੁੰਦੇ ਆ ਡੋਰ ਦੇ ਨਾਲ, ਉਹ ਚੀਜ਼ਾਂ ਹੁੰਦੀਆਂ ਨੇ।
ਹੂੰ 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 ਹੋਰ ਵੀ ਤਿਆਰੀ ਪੂਰੀ ਕੀਤੀ ਹੋਈ ਤੁਸੀਂ ਲਗਾਤਾਰ, ਜਿਹੜੇ ਕਿ ਜਿਹੜੇ ਪਤੰਗਬਾਜ਼ ਨੇ ਉਹਨਾਂ ਵਾਸਤੇ?
ਹਾਂਜੀ ਹਾਂਜੀ, ਪੂਰੀ ਤਿਆਰੀ ਹੈ ਜੀ, ਪੂਰੀ। ਸਾਰੇ ਦੇਖੋ, ਇਹ ਆ ਰਿਹਾ ਕਰਾਊਡ, ਗੁੱਡੀ ਡੋਰ ਲੈਣ ਆ ਰਹੇ ਨੇ।
ਹੂੰ
ਲੋਕਾਂ ਨੂੰ ਬੜਾ ਉਤਸ਼ਾਹ ਹੈ ਕਿ ਲੋਹੜੀ ਆਈ ਹੈ। ਮੁੰਡੇ ਆਉਂਦੇ Canada, England, Australia, America, New Zealand ਤੋਂ ਜਿਹਨੇ।
ਉੱਥੇ ਵੀ ਉੱਥੇ ਵੀ ਪਤੰਗਬਾਜ਼ੀ ਹੁੰਦੀ ਹੈ?
ਸਰ, ਉੱਥੇ ਵੀ ਪਤੰਗਬਾਜ਼ੀ ਹੁੰਦੀ ਹੈ। ਜੋ ਇੰਡੀਅਨ ਮੁੰਡੇ, ਪਾਕਿਸਤਾਨੀ ਮੁੰਡੇ ਹੁੰਦੇ, ਉੱਥੇ ਕਲੱਬਾਂ ਬਣੀਆਂ ਹੋਈਆਂ, ਉੱਥੇ ਵੀ ਕਲੱਬਾਂ ਦੇ ਵਿੱਚ ਪੇਚ ਹੁੰਦੇ ਨੇ ਸਾਡੀ, ਉੱਥੇ ਵੀ ਪਤੰਗ ਜਾਂਦੀ ਹੈ ਤੇ ਗੁੱਡੀ ਜਾਂਦੀ ਹੈ।
ਹੂੰ ਜਾਂਦੀ ਫਿਰ ਜਾਂਦੀ ਕਿਸ ਤਰ੍ਹਾਂ ਉੱਥੇ ਪਤੰਗ?
ਸਰ, ਬਾਈ ਟਰਾਂਸਪੋਰਟ ਜਾਂਦੀ ਹੈ, ਬਾਈ ਸ਼ਿਪਾਂ ਦੇ ਥਰੂ ਜਾਂਦੀ ਹੈ ਉੱਥੇ।
ਅੱਛਾ ਜੀ। ਹੂੰ
ਹਾਂਜੀ, ਉੱਥੇ ਬੜੇ ਬੜੇ ਸ਼ੌਕੀਨ ਮੁੰਡੇ ਨੇ ਔਰ ਬੜੀ ਬੜੀ ਵੱਡੀਆਂ ਪਤੰਗਾਂ ਉਡਾਉਂਦੇ ਨੇ। ਉਹਦੇ ਵੀ ਤੁਹਾਨੂੰ ਮੈਂ ਡੋਰ ਦਿਖਾਵਾਂਗਾ, ਜਿਹੜੀ ਬੱਤੀ ਤਾਰ ਡੋਰ ਦਾ ਕਿਹਾ ਤੁਹਾਨੂੰ, ਉਹ ਵੀ ਮੈਂ ਤੁਹਾਨੂੰ ਬੱਤੀ ਤਾਰ ਡੋਰ ਦੀ ਝਲਕ ਦਿਖਾਵਾਂਗਾ ਹੁਣੇ।
ਹੂੰ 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 ਤਾਂ ਬਿਲਕੁਲ ਜੀ, ਤਿਆਰੀ ਤਾਂ ਬਹੁਤ ਵੱਡੇ ਪੱਧਰ ਤੇ ਕੀਤੀ ਗਈ ਹੈ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵੱਡੀ ਪਤੰਗ ਜਿਹੜੀ ਕਿ ਇੱਥੇ ਤਿਆਰ ਕੀਤੀ ਗਈ ਹੈ ਤੇ ਨਾਲ ਨਾਲ ਚੌਵੀ ਤਾਵੀ ਗੁੱਡਾ, ਜਿਸ ਦੀ ਕੀਮਤ ਤਿੰਨ ਹਜ਼ਾਰ ਰੁਪਇਆ ਦੱਸੀ ਜਾ ਰਹੀ ਹੈ। ਔਰ ਤੁਸੀਂ ਦੇਖ ਸਕਦੇ ਹੋ ਵੰਨ ਸਵੰਨੀਆਂ ਡਿਜ਼ਾਈਨਰ ਪਤੰਗਾਂ, ਗੁੱਡੇ ਤਿਆਰ ਕੀਤੇ ਗਏ ਨੇ। ਮੌਸਮ ਦਾ ਮਿਜ਼ਾਜ ਕੁਝ ਸਹੀ ਹੋਵੇ ਤਾਂ ਹੋਰ ਵੀ ਜ਼ਿਆਦਾ ਗ੍ਰਾਹਕ ਹੈ ਜਿਹੜਾ ਕਿ ਉਹ ਇੱਥੇ ਖਰੀਦਦਾਰੀ ਕਰਨ ਵਾਸਤੇ ਪਹੁੰਚ ਸਕਦਾ ਹੈ। ਪਰ ਫਿਲਹਾਲ ਤੱਕ ਜੇ ਗੱਲ ਕਰੀਏ ਤਾਂ ਪਿਛਲੇ ਇੱਕ ਹਫ਼ਤੇ ਤੋਂ ਜਿਹੜੇ ਕਿ ਸੂਰਜ ਦੇਵਤਾ ਦੇ ਦਰਸ਼ਨ ਨਹੀਂ ਹੋਏ ਤੇ ਠੰਡੀਆਂ ਹਵਾਵਾਂ ਚੱਲ ਰਹੀਆਂ ਨੇ, ਸੀਤ ਲਹਿਰ ਦਾ ਪ੍ਰਕੋਪ ਵੀ ਹੈ ਤੇ ਅਜਿਹੇ ਮੌਸਮ ਵਿੱਚ ਪਤੰਗਬਾਜ਼ੀ ਜਿਹੜੀ ਕਰਨੀ ਹੈ ਉਹ ਔਖੀ ਹੁੰਦੀ ਹੈ। ਤੇ ਦੁਕਾਨਦਾਰ ਤਾਂ ਇਹੀ ਆਖਦੇ ਨੇ ਵੀ ਹੁਣ ਧੁੱਪ ਚੜ੍ਹੇ ਤੇ ਪਤੰਗਬਾਜ਼ ਜਿਹੜੇ ਨੇ ਉਹਨਾਂ ਵਾਸਤੇ ਸਹੀ ਮੌਸਮ ਜਿਹੜਾ ਹੋਵੇ ਤੇ ਪਤੰਗਬਾਜ਼ ਦੇ ਸ਼ੌਕੀਨ ਲੋਕ ਨੇ ਜਿਹੜੇ ਕਿ ਉਹ ਇੱਥੇ ਪਤੰਗਾਂ ਦੀ ਤੇ ਡੋਰ ਦੀ ਖਰੀਦਦਾਰੀ ਕਰਨ ਵਾਸਤੇ ਪਹੁੰਚਣ। ਤਾਂ ਹੋਰ ਵੀ ਬਹੁਤ ਸਾਰੇ ਡਿਜ਼ਾਈਨਰ ਪਤੰਗਾਂ ਨੇ, ਉਹ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਇਸ ਵਾਰ ਬਾਜ਼ਾਰ ਵਿੱਚ ਬੱਤੀ ਤਾਰ ਡੋਰ ਵੀ ਜਿਹੜੀ ਕਿ ਉਹ ਪਾਕਿਸਤਾਨ ਦੀ ਬਣੀ ਹੋਈ ਜਿਹੜੀ ਇੱਥੇ ਉਹ ਮਿਲ ਰਹੀ ਹੈ। ਤਾਂ ਜਾਣ ਲੈਂਦੇ ਇਹਦੀ ਖਾਸੀਅਤ ਕੀ ਹੈ ਭਾਜੀ?
ਸਰ, ਇਹ ਬੱਤੀ ਤਾਰ ਡੋਰ ਹੈ, ਇਹ ਧਾਗਾ ਪਾਕਿਸਤਾਨ ਤੋਂ ਆਉਂਦਾ, ਪਰ ਲੱਗਦੀ ਬਰੇਲੀ ਦੇ ਵਿੱਚ ਹੀ ਹੈ, ਸਪੈਸ਼ਲ ਲਗਵਾਈ ਹੈ। ਹਰ ਕਿਸੇ ਦੀ ਚੀਜ਼ ਨੇ, ਦੇਖੋ ਕਿੱਡੀ ਮੋਟੀ ਡੋਰ ਹੈ, ਪਰ ਹੈ ਕਾਟਨ ਦੀ ਹੈ, ਇਹ ਟੁੱਟ ਜਾਂਦੀ ਹੈ ਬਿਲਕੁਲ। ਪਰ ਜੇ ਉਡਾਉਣਾ ਚਾਹਵੇ ਇੱਥੇ ਤੇ ਛੇ ਤਾਵਾ, ਬਾਰਾਂ ਤਾਵਾ ਗੁੱਡਾ ਸਿੰਗਲ ਡੋਰ ਤੇ ਉੱਡੇਗਾ ਇੱਥੇ।
ਗੱਟੂ ਨੂੰ ਤੋੜੇਗੀ, ਮਾਰ ਕਰੇਗੀ ਉਹਨੂੰ?
ਬਿਲਕੁਲ, ਗੱਟੂ ਨੂੰ ਇੱਕ ਇੱਕ ਮਿੰਟ ਤੋਂ ਪਹਿਲੇ ਕੱਟੇਗੀ। ਜੇ ਗੱਟੂ ਨੂੰ ਨਹੀਂ ਕੱਟੇਗੀ, ਇਹਦੀ ਕਾਸਟ ਹੈਗੀ ਪੈਂਤੀ ਸੌ ਰੁਪਈਆ।
ਹੂੰ
ਜੇ ਨਹੀਂ ਕੱਟੇਗੀ ਤੇ ਸੱਤ ਹਜ਼ਾਰ ਰੁਪਇਆ ਵਾਪਸ ਦੇਵਾਂਗੇ ਆਪਾਂ, ਇਹ ਗਰੰਟੀ ਹੈ ਸਾਡੀ।
ਹੂੰ
ਔਰ ਪੂਰੀ ਡੋਰ ਹੈ ਇਹ। ਸਿਰਫ ਦੇਖੋ ਚਰਖੀ ਕਿੱਡੀ ਵੱਡੀ ਹੈ, ਇਹਦੇ 'ਚ ਡੋਰ ਸਿਰਫ ਚਾਰ ਗੋਟ ਹੈ। ਚਾਰ ਪੈਂਤੀ ਸੌ ਰੁਪਏ ਦੀ ਚਾਰ ਗੋਟ ਡੋਰ ਹੈ, ਪਰ ਇਹ ਸਿਰਫ ਵੱਡੇ ਗੁੱਡਿਆਂ ਦੇ ਕੰਮ ਨੇ, ਜਿਹੜੇ ਵੱਡੇ ਗੁੱਡੀ ਉਡਾਉਣ ਦੇ ਸ਼ੌਕੀਨ ਨੇ। ਛੇ ਤਾਵੇ, ਬਾਰਾਂ ਤਾਵੇ, ਜਿਸ ਤਰ੍ਹਾਂ ਤੁਹਾਨੂੰ ਦਿਖਾਇਆ ਬਾਹਰ ਚੌਵੀ ਤਾਵਾ ਗੁੱਡਾ ਸਿੰਗਲ ਡੋਰ ਦੇ ਉੱਤੇ ਉੱਡੇਗੀ।
ਹਜੇ ਲੋਹੜੀ ਨੂੰ ਤਿੰਨ ਚਾਰ ਦਿਨ ਬਾਕੀ ਨੇ, ਸਮਝਦੇ ਵੀ ਮੌਸਮ ਠੀਕ ਹੋਏਗਾ ਤੇ ਪਤੰਗਬਾਜ਼ੀ ਦੇ ਲੋਕ ਜਿਹੜੇ ਸ਼ੌਕੀਨ ਨੇ ਉਹ ਇੱਥੇ ਪਹੁੰਚਣਗੇ ਤੁਹਾਡੇ ਕੋਲ?
ਬਿਲਕੁਲ ਜੀ ਬਿਲਕੁਲ, ਲੋਕਾਂ ਨੂੰ ਉਤਸ਼ਾਹ ਬਹੁਤ ਹੈ। ਲੋਕੀ ਪਰਮਾਤਮਾ ਦੀ ਆਸ ਦੇ ਉੱਤੇ ਬੈਠੇ ਹੈ ਕਿ ਕਦੋਂ ਮੌਸਮ ਖੁੱਲੇ, ਤੇ ਤਿੰਨ ਚਾਰ ਲੋਹੜੀਆਂ ਹੋਈਆਂ ਜਦੋਂ ਹਵਾ ਨਹੀਂ ਵਗੀ ਕਿ ਲੋਕੀ ਆਸ 'ਚ ਹੈਗੇ ਆ ਕਿ ਦੋ ਚਾਰ ਛਿੱਟਾਂ ਪੈਣ ਤੇ ਮੌਸਮ ਖੁੱਲੇਗਾ। ਵੈਦਰ ਦੀ ਰਿਪੋਰਟ ਵੀ ਇਹੋ ਹੀ ਕਹਿ ਰਹੇ ਆ ਕਿ ਸਭੀ ਜਿਹੜੇ ਪੁਰਾਣੇ ਉਡਾਣ ਵਾਲੇ ਆ, ਉਹ ਕਹਿਣਗੇ ਕਿ ਛਿੱਟਾਂ ਪੈਣੀਆਂ ਵਾ ਤੇ ਮੌਸਮ ਖੁੱਲ ਜਾਣਾ ਪੂਰੀ ਤਰੀਕੇ ਨਾਲ।
ਤੇ ਭਾਜੀ ਤੁਹਾਡੀ ਵੀ ਨਿਗਾਹ ਜਿਹੜੀ ਅਸਮਾਨ ਤੇ ਲੱਗੀ ਹੋਣੀ, ਕਿਉਂਕਿ ਅਸਮਾਨ ਵਿੱਚ ਹਜੇ ਬੱਦਲ ਛਾਏ ਹੋਏ ਆ।
ਮੈਂ ਅਸੀਂ ਬੜੇ ਚਿਰ ਦੇ ਭਰਾ ਪੂਰੀ ਪੂਰੀ ਤੇ ਬਹੁਤ ਚਾਅ ਲੋਹੜੀ ਦਾ ਨੂੰ ਭਾ।
ਹਾਂ ਹੂੰ ਹੂੰ ਚਾਅ ਤੇ ਹੈ ਪਰ ਮੌਸਮ ਸਾਥ ਨਹੀਂ ਦੇ ਰਿਹਾ ਫਿਲਹਾਲ ਤੱਕ।
ਦੇ ਜੂਗਾ, ਕੋਈ ਨਹੀਂ, ਹੈਗਾ ਜੇ ਟਾਈਮ।
ਹਾਂਜੀ ਹੈ, ਉਮੀਦ ਹੈਗੀ ਹੈ ਸੂਰਜ ਧੁੱਪ ਨਿਕਲੂਗੀ।
ਹੈਗਾ ਹੈਗਾ ਪੂਰਾ ਪੂਰਾ ਪੂਰਾ, ਮੈਂ ਦਿਨ ਪੂਰਾ ਲੱਗੂਗਾ।
ਕਿੰਨੇ ਕਿੰਨੇ ਕੁ ਸਮੇਂ ਤੋਂ ਪਤੰਗਬਾਜ਼ੀ ਕਰ ਰਹੇ ਹੋ?
ਇਹ ਜਦੋਂ ਦੇ ਜੰਮੇ ਸੀ ਉਦੋਂ ਦੇ।
ਅੱਛਾ, ਤੇ ਜਿਹੜਾ ਅੱਜ ਕੱਲ੍ਹ ਜਿਹੜਾ ਗੱਟੂ ਚੱਲਿਆ ਚਾਈਨਾ ਦਾ, ਕਾਫੀ ਸਾਲ ਹੋ ਗਏ, ਦਸ ਪੰਦਰਾਂ ਸਾਲ ਤੋਂ, ਤਾਂ ਕਿਆ ਸਮਝਦੇ ਵੀ ਉਹ ਸਹੀ ਹੈ ਚੀਜ਼?
ਉਹ ਵੇਖੋ, ਲੋਕ ਹਟਦੇ ਤਾਂ ਨਹੀਂ ਹੁਣ, ਜਿੰਨਾ ਮਰਜ਼ੀ ਸਮਝਾਈ ਜਾਓ ਇਹਨਾਂ ਨੂੰ।
ਹੂੰ ਪਰ ਉਹਨਾਂ ਪਤੰਗਬਾਜ਼ੀ ਹੋ ਸਕਦੀ ਸਹੀ ਤਰੀਕੇ ਨਾਲ, ਕਿਉਂਕਿ ਉਹ ਚੀਜ਼ ਬਣੀ ਕਿਸੇ ਹੋਰ ਵਾਸਤੇ ਸੀਗਾ, ਲੋਕਾਂ ਨੇ ਇਹਨੂੰ ਐਜ਼ ਏ ਡੋਰ ਯੂਜ਼ ਕਰਨਾ ਸ਼ੁਰੂ ਕਰਤਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਨਹੀਂ, ਆਹ ਖੜੋ, ਆਹ ਵੇਖੋ, ਸਭ ਤੋਂ ਵਧੀਆ ਡੋਰ ਏ।
ਹੂੰ ਕਾਟਨ।
ਮੈਂ ਨਾ ਇਹ ਲੱਗਣ ਨਹੀਂ ਦਿੰਦੀ ਚਾਈਨਾ ਨੂੰ।
ਹੂੰ ਤੇ ਕਿੰਨੇ ਕੁ ਸਮਾਂ ਪਹਿਲਾਂ ਉਡੀਕ ਹੋ ਜਾਂਦੀ ਹੈ ਲੋਹੜੀ ਦੀ?
ਚਲੋ,
ਤੇਰਾਂ ਤਰੀਕ ਨੂੰ ਲੋਹੜੀ ਆਉਣ ਵਾਲੀ ਹੈ।
ਇਹ ਪਹਿਲਾਂ ਹੀ ਡੇ ਸਾਰਾ ਸਾਲ ਹੀ ਚੱਲਦੀ ਰਹਿੰਦੀ ਹੈ ਕਿ ਲੋਹੜੀ ਲੰਘਦੀ ਫੇਰ ਸ਼ੁਰੂ ਹੋ ਜਾਂਦਾ ਵੀ ਬਾਹਰ ਛੇਤੀ ਆ ਜੇ।
ਹੂੰ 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 ਤਾਂ ਸਾਰੇ ਭਰਾ ਪਹੁੰਚੇ ਹੋਏ ਨੇ ਇੱਥੇ, ਤੁਸੀਂ ਦੇਖ ਸਕਦੇ ਹੋ ਵਿੱਚ ਛੋਟੇ ਬੱਚੇ ਵੀ ਨਾਲ ਨੇ, ਪਤੰਗਬਾਜ਼ੀ ਦੇ ਸ਼ੌਕੀਨ ਨੇ ਔਰ ਪਤੰਗਾਂ ਦੀ ਖਰੀਦਦਾਰੀ ਕਰਨ ਵਾਸਤੇ ਪਹੁੰਚੇ ਹੋਏ ਨੇ। ਬੇਟਾ, ਕੀ ਕਹਿਣਾ ਤੁਹਾਡਾ, ਕਿੰਨੀ ਕੁ ਉਡੀਕ ਰਹਿੰਦੀ ਬੇਸਬਰੀ ਨਾਲ ਲੋਹੜੀ ਦੀ?
ਵਧੀਆ ਰਹਿੰਦੀ, ਜਿੱਦਾਂ ਲੋਹੜੀ 'ਤੇ ਸਾਰੇ ਖੂਬ ਜਸ਼ਨ ਨਾਲ ਲੋਹੜੀ ਮਨਾਉਂਦੇ ਸਾਰੇ।
ਹੂੰ ਡੀਜੇ ਦੂਜੇ ਲਾ ਕੇ, ਭੰਗੜੇ ਭੁੰਗੜੇ ਪਾ ਕੇ।
ਹਾਂਜੀ, ਭੰਗੜੇ ਭੁੰਗੜੇ ਪਾ ਕੇ ਸਾਰੇ।
ਹੂੰ ਹੂੰ ਤੇ ਗੱਟੂ ਨਾਲ ਉਡਾਣੀ ਕਿ ਦੂਸਰੇ ਜਿਹੜੀ ਸਿੰਪਲ ਡੋਰ ਹੁੰਦੀ ਹੈ?
ਆਪਾਂ ਆਮ ਡੋਰ ਨਾਲ, ਚਰਖੜੀ ਨਾਲ ਜਿਹੜੀ ਗੱਟੂ ਨੂੰ ਵੱਢੇਗੀ ਸਾਡੀ ਡੋਰ, ਆਪਾਂ ਉਹਨਾਂ ਉਡਾਉਣੀ ਗੱਟੂ ਨੂੰ ਵੱਢਣ ਵਾਲੀ ਡੋਰ।
ਹੂੰ ਹੂੰ
ਲੋਕ ਹਟਦੇ ਵੀ ਨਹੀਂ ਹੈਗੇ ਗੱਟੂ ਉਡਾਉਣ ਤੋਂ।
ਹੂੰ
ਚਰਖੜੀ ਵੱਢਦੀ ਹੈ ਗੱਟੂ ਨੂੰ, ਲੇਕਿਨ ਲੋਕ ਹਟਦੇ ਨਹੀਂ ਗੱਟੂ ਉਡਾਉਣ ਤੋਂ।
ਹੂੰ ਹੂੰ
ਕਿਸੇ ਦੀ ਜਾਨ ਵੀ ਜਾ ਸਕਦੀ ਗੱਟੂ ਨਾਲ, ਲੋਕ ਬਾਜ਼ ਨਹੀਂ ਆਉਂਦੇ। ਪਰ
ਤੇ ਕੀ ਫਿਰ ਜਿਹੜੇ ਲੋਕੀ ਬਾਜ਼ ਨਹੀਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਇਹੀ ਕਿ ਥੋੜ੍ਹਾ ਸਾ ਰਿਸਪੋਂਸੀਬਲ ਹੋਵੋਗੇ, ਕਿਸੇ ਦੀ ਜਾਨ ਵੀ ਜਾ ਸਕਦੀ ਤੁਹਾਡੇ ਕਾਰਨ।
ਹੂੰ
ਇਸ ਲਈ ਗੱਟੂ ਨੂੰ ਬਿਨਾਂ ਯੂਜ਼ ਕਰੇ ਚਰਖੜੀ ਯੂਜ਼ ਕਰੋ ਜਿਹੜੀ ਗੱਟੂ ਨੂੰ ਵੱਢ ਸਕਦੀ ਹੈ।
ਹੂੰ ਤਾਂ ਬਿਲਕੁਲ ਜੀ, ਬਹੁਤ ਵੱਡਾ ਮੈਸੇਜ ਛੋਟੀ ਉਮਰ ਵਿੱਚ ਬੱਚਾ ਦੇ ਰਿਹਾ ਹੈ, ਗੱਟੂ ਦਾ ਬਾਈਕਾਟ ਕਰੋ, ਕਿਉਂਕਿ ਗੱਟੂ ਜਿਹੜਾ ਹੈ ਉਹ ਇਨਸਾਨੀ ਜ਼ਿੰਦਗੀ ਵਾਸਤੇ, ਪਸ਼ੂ ਪੰਛੀਆਂ ਵਾਸਤੇ ਵੀ ਜਿਹੜੀ ਕਿ ਉਹ ਖਤਰਨਾਕ ਸਾਬਿਤ ਹੋਈ ਹੈ। ਦੂਸਰੀਆਂ ਡੋਰਾਂ ਨੇ ਜਿਹੜੀਆਂ ਕਿ ਸਾਡੀ ਦੇਸੀ ਡੋਰ ਹੈ, ਜਿਹਨੂੰ ਪਰੰਪਰਾਗਤ ਡੋਰ ਕਿਹਾ ਜਾਂਦਾ ਹੈ, ਕਾਟਨ ਦਾ ਥ੍ਰੈਡ ਹੁੰਦਾ ਤੇ ਉਸ ਨਾਲ ਕੋਈ ਨੁਕਸਾਨ ਨਹੀਂ ਹੁੰਦਾ ਤੇ ਪਤੰਗ ਉਡਾਉਣ ਦਾ ਵੀ ਜਿਹੜਾ ਕਿ ਆਪਣਾ ਵੱਖਰਾ ਹੀ ਮਜ਼ਾ ਆਉਂਦਾ। ਤਾਂ ਹੁਣ ਤਾਂ ਨਿਗਾਹਾਂ ਅਸਮਾਨ ਵੱਲ ਟਿਕੀਆਂ ਹੋਈਆਂ ਨੇ ਵੀ ਕਦੋਂ ਮੌਸਮ ਸਾਫ਼ ਹੁੰਦਾ, ਧੁੱਪ ਨਿਕਲਦੀ ਏ ਤੇ ਜਿਹੜੇ ਪਤੰਗਬਾਜ਼ੀ ਦੇ ਸ਼ੌਕੀਨ ਨੌਜਵਾਨ ਨੇ, ਬੱਚੇ ਨੇ, ਹੋਰ ਲੋਕ ਨੇ, ਉਹ ਛੱਤਾਂ ਉੱਪਰ ਆਈ ਵੋ ਵੋ ਕਾਂਟਾ ਕਹਿੰਦੇ ਹੋਏ ਵਿਖਾਈ ਦਿੰਦੇ ਨੇ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ।